ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਗਿਆਰਵੀਂ ਸ਼ਰੀਫ ਦਾ ਪੈਗਾਮ, ਗਿਆਰਵੀਂ ਸ਼ਰੀਫ ਦਾ ਸੁਨੇਹਾ ਦੇਣ ਲਈ ਆਇਆ ਹਾਂ। ਜਿਹੜੇ ਵੀ Meera Gaus Pak Sarkar ਦੇ ਦੀਵਾਨਿਆਂ ਨੇ ਗਿਆਰਵੀਂ ਸ਼ਰੀਫ ਦੇਣੀ ਹੁੰਦੀ ਹੈ ਜਾਂ ਫਿਰ ਗਿਆਰਵੀਂ ਸ਼ਰੀਫ ਵਾਲੇ ਦਿਨ ਲੰਗਰ ਭੰਡਾਰੇ ਲਗਾਉਣੇ ਹੁੰਦੇ ਆ, Meera Gaus Pak Abdul Qadir Shah Jilani ਗਿਆਰ੍ਹਵੀਂ ਵਾਲੇ ਸਰਕਾਰ ਦੀ ਇਸ ਗਿਆਰ੍ਹਵੀਂ ਦੀਆਂ ਉਡੀਕਾਂ ਹੁੰਦੀਆਂ ਆ। ਹਰ ਮਹੀਨੇ ਜਿਹੜੀ ਸੰਗਤ ਗੌਸ ਪਾਕ ਸਰਕਾਰ ਦੀ ਗਿਆਰ੍ਹਵੀਂ ਦਿੰਦੀ ਹੈ, ਉਹਨਾਂ ਲਈ ਅੱਜ ਦਾ ਇਹ ਪੈਗਾਮ ਹੈ। ਇਸ ਮਹੀਨੇ ਦੀ ਗਿਆਰ੍ਹਵੀਂ ਸ਼ਰੀਫ ਯਾਨੀ ਕਿ ਫਰਵਰੀ ਮਹੀਨੇ ਦੀ ਗਿਆਰ੍ਹਵੀਂ ਸ਼ਰੀਫ ਵੀਹ ਫਰਵਰੀ ਦਿਨ ਮੰਗਲਵਾਰ ਦੋ ਹਜ਼ਾਰ ਚੌਵੀ, ਇਸ ਦਿਨ ਗਿਆਰ੍ਹਵੀਂ ਸ਼ਰੀਫ ਹੈ। ਵੀਹ ਫਰਵਰੀ ਦਿਨ ਮੰਗਲਵਾਰ ਦੋ ਹਜ਼ਾਰ ਚੌਵੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਉਣਾ ਹੈ ਅਤੇ Meera Gaus Pak Sarkar ਤੋਂ ਰਹਿਮਤਾਂ, ਬਰਕਤਾਂ, ਫੈਜ਼ ਪ੍ਰਾਪਤ ਕਰਨੇ ਨੇ। ਆਪ ਸਭ ਸੰਗਤਾਂ ਨੂੰ Meera Gaus Pak Sarkar ਦੇ ਸਾਰੇ ਹੀ ਦੀਵਾਨਿਆਂ ਨੂੰ ਗਿਆਰ੍ਹਵੀਂ ਸ਼ਰੀਫ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਜੈ ਪੀਰਾਂ ਦੀ।